ਮੈਨੂੰ ਪਤਾ ਵੀ ਉੱਥੋਂ ਦੀਆਂ ਜੇਲ੍ਹਾਂ ਦਾ ਕਿੰਨਾ ਨਰਕ ਹੈ, ਸਮਝ ਲਓ ਬੰਦਾ ਨਰਕ ਚ ਗਿਆ ਇੱਕ ਲੱਗ। ਸੋ ਤੁਸੀਂ ਮਤਲਬ ਜਿਹੜਾ ਕੋਈ ਨਹੀਂ, ਤੁਹਾਡੇ ਨਾਲ ਆ ਅਸੀਂ ਜਿੰਨੇ ਜੋਗੇ ਆ। ਕੋਈ ਵੀ ਜਿਹੜਾ ਤੁਸੀਂ ਪੋਜ਼ਿਟਿਵ ਸੋਚੋ, ਕੋਈ ਨਹੀਂ, ਜ਼ਿੰਦਗੀ ਦੇ ਵਿੱਚ ਇਦਾਂ ਦੀਆਂ ਘਟਨਾਵਾਂ ਹੋ ਜਾਂਦੀਆਂ। ਸਮਝ ਲਓ ਕਿ ਇਹ ਦੁਬਾਰਾ ਇੱਕ ਵਾਰ ਫਿਰ ਇੰਡੀਆ ਆਪਾਂ ਆਪਣੀ ਜ਼ਿੰਦਗੀ ਸ਼ੁਰੂ ਕਰਨੀ ਹੈ, ਭੁੱਲ ਕੇ ਦੁਬਾਰਾ ਫਿਰ ਤੁਰਨਾ ਆਪਾਂ ਵੀ ਨਵੇਂ ਸਿਰੇ ਤੋਂ, ਆਪਾਂ ਇੱਥੇ ਹੀ ਸੈੱਟ ਹੋਵਾਂਗੇ ਆਪਾਂ।
ਸਹੀ ਹੈ। ਇਸ ਸਰ ਜੀ, ਆਪਣਾ ਤੁਸੀਂ ਨਾ ਨੰਬਰ ਦਿਓ ਸਾਨੂੰ, ਤੇ ਤੁਹਾਡੇ ਨਾਲ ਮਿਲ ਕੇ ਸਾਨੂੰ ਬਹੁਤ ਖੁਸ਼ੀ ਹੋਈ ਆ।
ਅਹ ਕੋਈ ਨਹੀਂ। ਨਹੀਂ ਨਹੀਂ, ਕੋਈ ਮੈਂ ਤਾਂ ਬੜੇ ਚਿਰ ਦਾ ਬੈਠਾ, ਉਹ ਅੰਦਰ ਇਹਨਾਂ ਦਾ ਸਿਸਟਮ ਹੁੰਦਾ।
ਤੇ ਅਸੀਂ ਜ਼ਿੰਦਗੀ 'ਚ ਜਾਣੀ ਕਿ ਪਹਿਲੀ ਵਾਰੀ ਤੁਹਾਨੂੰ ਮਿਲੇ ਆ, ਪਤਾ ਨਹੀਂ ਇਸੇ ਬਹਾਨੇ ਮਿਲਣਾ ਸੀ, ਹਨਾ।
ਹਾਂ ਹਾਂ। ਨਹੀਂ ਨਹੀਂ ਕੋਈ
ਤੇ ਬਸ ਇੱਕ ਰਿਕੁਐਸਟ ਹੈ ਸਾਡੀ ਕਿ ਜਿਹੜੇ ਨਾ ਹਸਪੀਟਲ ਆ ਨਾ, ਉਹਨਾਂ ਵਿੱਚ ਨਾ ਜਾਣੀ ਕਿ ਗਰੀਬ ਬੰਦੇ ਨੂੰ ਕੋਈ ਪ੍ਰੋਬਲਮ ਨਾ ਆਵੇ ਇਲਾਜ ਕਰਾਉਂਦੇ ਸਮੇਂ, ਠੀਕ ਹੈ ਜੀ।
ਨਹੀਂ ਨਹੀਂ ਕੋਈ ਨਹੀਂ, ਕੋਈ ਗੱਲ।
ਕਿਉਂਕਿ ਤਗੜਾ ਬੰਦਾ ਤਾਂ ਪੈਸੇ ਲਾ ਕੇ ਇਲਾਜ ਕਰਾ ਲੈਂਦਾ ਬੜੇ ਹਸਪੀਟਲ ਦੇ ਵਿੱਚ ਜਾ ਕੇ, ਗਰੀਬ ਬੰਦਾ ਇਲਾਜ ਦੇਖੋ ਹਸਪੀਟਲ ਵੀ ਨਹੀਂ ਲਿਆਂਦਾ ਹੈਗਾ, ਹਨਾ।
ਹਾਂ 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 ਹਾਂਜੀ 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 ਹੂੰ
ਬਸ ਇਹ ਤੇ ਇੱਕ ਇਹ ਹੋ ਗਈ ਆਪਣੀ। ਤੇ ਜਿੱਦਾਂ ਕਿ ਕੋਈ ਡਾਕਟਰ ਬਣਨਾ ਚਾਹੁੰਦਾ, ਕੋਈ ਇੰਜੀਨੀਅਰ ਬਣਨਾ ਚਾਹੁੰਦਾ, ਡਾਕਟਰਾਂ ਲਈ ਉਹਨਾਂ ਕੋਰਸ ਕਰਨੇ ਪੈਂਦੇ, ਬਹੁਤ ਪੈਸਾ ਲੱਗਦਾ। ਉਹਨਾਂ ਕੋਲ ਪੈਸਾ ਨਹੀਂ ਹੁੰਦਾ, ਉਹ ਕੋਰਸ ਨਹੀਂ ਕਰ ਸਕਦੇ, ਹਨਾ। ਤੇ ਇੱਦਾਂ ਦੇ ਉਪਰਾਲੇ ਬਹੁਤ ਜੇ ਕਰਦੇ ਤਾਂ ਬਹੁਤ ਮਿਹਰਬਾਨੀ, ਯਾਨੀ ਕਿ ਕੋਈ ਗਰੀਬ ਬੰਦਾ ਕੋਈ ਕਰ ਸਕੇ, ਹਨਾ, ਤੇ ਕੋਈ ਦਿੱਕਤ ਨਾ ਆਵੇ। ਸਾਡੇ ਦੇਸ਼ ਦੇ ਵਿੱਚ ਜੇ ਡਾਕਟਰ ਇੰਨੇ ਕੁਆਲਿਟੀ ਦੇ ਬਣ ਕੇ ਸਾਡੇ ਬਾਹਰਲੇ ਬੰਦੇ ਮੰਗਣ ਵੀ ਸਾਨੂੰ ਇੰਡੀਆ ਦੇ ਡਾਕਟਰ ਚਾਹੀਦੇ ਆ।
ਬਿਲਕੁਲ।
ਸਾਡੀ ਐਜੂਕੇਸ਼ਨ ਹਨਾ,
ਨਹੀਂ, ਆਲਰੇਡੀ ਤੁਸੀਂ ਇਹਦੇ ਦੇਖੋ, ਤੁਸੀਂ ਗਏ ਨਹੀਂ ਅਮਰੀਕਾ ਦੇ ਵਿੱਚ। ਅਮਰੀਕਾ ਦੇ ਵਿੱਚ ਪੰਜਾਹ ਪਰਸੈਂਟ ਡਾਕਟਰ ਜਿਹੜੇ ਇੰਡੀਅਨ ਨੇ, ਆਪਣੇ ਮੁੰਡੇ punjabi ਬਹੁਤ ਦੇ ਵਿੱਚ, punjabi ਕੇਰਲਾ ਵਾਲੇ, ਗੁਜਰਾਤ ਵਾਲੇ, ਆਪਣੇ punjabi ਬਹੁਤ ਬੜੇ ਬੜੇ ਡਾਕਟਰ, ਹਾਰਟ ਦੇ ਸਰਜਨ ਨੇ, ਅੱਖਾਂ ਦੇ ਸਰਜਨ ਨੇ, ਇੰਟਰਨਲ ਮੈਡੀਸਨ ਦੇ ਡਾਕਟਰ ਨੇ, ਬਹੁਤ ਟੌਪ ਦੇ ਡਾਕਟਰ ਨੇ।
ਨਹੀਂ ਨਹੀਂ ਬਹੁਤ ਵਧੀਆ ਜੀ। ਤੇ ਉਹ ਇੱਕ ਵਾਰ ਨਾ ਕੁੜੀ ਸੀ, ਉਹ ਵਿਚਾਰੀ ਜਦੋਂ ਪੜ੍ਹੀ ਹੋਈ ਸੀਗੀ, ਉਹ ਚਾਹੁੰਦੀ ਸੀਗੀ ਵੀ ਮੈਂ ਚਲੋ ਬਣਾ ਨਾ, ਪਰ ਘਰ ਦੇ ਪੈਸੇ ਨਹੀਂ ਹੋਣ ਕਰਕੇ ਚਲੋ ਉਹਦਾ ਚਲੋ ਰਿਸ਼ਤਾ ਹੋ ਗਿਆ, ਵਿਆਹ ਚਲੋ ਹੋ ਗਿਆ, ਬਾਹਰ ਚਲ ਗਈ।
ਹੂੰ ਹੂੰ
ਪਰ ਉਹ ਤੇ ਦਿਲ ਨੂੰ ਦੁੱਖ ਲੱਗਦਾ ਵੀ ਸਾਡੇ ਜੋ ਦੇਸ਼ ਦੇ ਬੱਚੇ ਆ, ਉਹਨਾਂ ਨੂੰ ਰੋਜ਼ਗਾਰ ਵਧੀਆ ਮਿਲ ਜਵੇ।
ਨਹੀਂ ਨਹੀਂ ਹੂੰ।
ਚਾਹੇ ਬੰਦਾ ਅੱਠ ਪੜ੍ਹਿਆ, ਉਹਨੂੰ ਦੂਜੇ ਇਹ ਆਪਣੀਆਂ ਜਿਹੜੀਆਂ ਨਹਿਰਾਂ ਆ, ਨਹਿਰਾਂ ਦਾ ਘਾਹ ਹੁੰਦਾ ਆ ਜਦ ਜੋ ਉਹਨਾਂ ਨੂੰ ਉੱਦਾਂ ਦੇ ਕੰਮ ਲਾ ਦਿਓ, ਕੋ ਜੋ ਕੰਮ ਤਾਂ ਮਿਲੇ ਨਾ, ਹਨਾ।
ਨਹੀਂ ਨਹੀਂ ਮਿਲੂ ਨਾ ਨਾ ਮਿਲੂਗਾ ਥੋੜਾ ਆਪਾਂ ਦੇਖੀਏ।
ਤੇ ਜਾਣੀ ਕਿ ਸਾਨੂੰ ਬਹੁਤ ਖੁਸ਼ੀ ਆ, ਜਾਣੀ ਕਿ ਭਗਵੰਤ ਮਾਨ ਤੇ ਤੁਹਾਡੇ ਤੇ ਵੀ ਬਹੁਤ ਸਾਨੂੰ ਮਾਣ ਆ।
ਨਹੀਂ ਨਹੀਂ, ਆਪਾਂ ਤੇ ਤੁਹਾਡੇ ਨਾਲ ਆ।
ਤੇ ਇਹ ਚੀਜ਼ਾਂ ਦਾ ਹਨਾ।
ਤੁਸੀਂ ਤੁਹਾਡੇ ਕੋਲ ਹੈ ਨਹੀਂ ਪੈਨ ਨਹੀਂ ਹੈਗਾ ਇੱਕ ਬੇਟਾ, ਉਹਦੇ ਤੇ ਪੈਨ ਦੇ ਅਹ, ਲਿਖ ਕੇ ਦੇ, ਇੱਕ ਪੈਨ ਪੇਪਰ ਦੇ ਨੰਬਰ ਲਿਖ ਕੇ ਦਿਓ, ਬਿਆਸੀ ਤਿਰਾਸੀ ਛਿਆਸੀ ਵਾਲਾ ਨੰਬਰ ਜਿਹੜਾ ਨਾ ਉਹ ਲਿਖ ਕੇ ਦਿਓ। ਅੱਜ ਤੋਂ ਪੇਪਰ ਹੋਣਾ ਕੋਈ ਨਾ, ਮੇਰਾ ਨੰਬਰ ਤੁਸੀਂ ਨੋਟ ਕਰੋ, ਆਪਾਂ ਫਿਰ ਮਿਲਾਂਗੇ। ਅੱਜ ਤੇ ਤੁਸੀਂ ਸੁੱਖੀ ਸਾਂਦੀ ਹੁਣ ਘਰ ਜਾਓ, ਔਰ ਮੈਂ ਖੁਸ਼ ਜੇ ਕਿ ਤੁਸੀਂ ਤੰਦਰੁਸਤ ਵਾਪਸ ਆ ਗਏ।
ਜ਼ਰੂਰ, ਬਿਲਕੁਲ ਜੀ। ਹਾਂਜੀ ਜੀ।
ਪਹਿਲਾਂ ਬੰਦੇ ਦੀ ਜ਼ਿੰਦਗੀ ਆ, ਘਾਟੇ ਤੇ ਪੈ ਗਏ, ਪਤਾ ਚਲੋ ਕੋਈ ਨਹੀਂ, ਘਾਟੇ ਤੇ ਬਾਕੀ ਆਪਾਂ ਪੂਰੇ ਕਰ ਲਾਂਗੇ ਜੇ ਆਪਣੀ ਜ਼ਿੰਦਗੀ ਰਹੂਗੀ ਤੇ। ਤੇ ਜੇ ਆਪਣੀ ਜ਼ਿੰ-
ਦੇਖੋ, ਜ਼ਿੰਦਗੀ ਦਾ ਭਰੋਸਾ ਨਹੀਂ ਹੈਗਾ, ਮਾਲਕ ਨੇ ਚਾਹਿਆ ਤਾਂ ਉਹ ਪੂਰੀ ਕਰ ਦੇਣੀ ਛੇਤੀ ਨਾਲ।
ਅਹ ਕੋਈ ਗੱਲ ਨਹੀਂ, ਹੋ ਜਾਂਦਾ।
ਹਾਂਜੀ।
ਏਦਾਂ ਜ਼ਿੰਦਗੀ 'ਚ ਡਿੱਗ ਡਿੱਗ ਜਵਾਨ ਹੋਈਦਾ, ਦਿਲ ਨਹੀਂ ਛੱਡਣਾ, ਦਿਲ ਨਹੀਂ ਛੱਡਣਾ, ਨੈਗੇਟਿਵ ਨਹੀਂ ਸੋਚਣਾ, ਹਮੇਸ਼ਾ ਪੋਜ਼ਿਟਿਵ ਰਹਿਣਾ।
ਹਾਂਜੀ ਹਾਂਜੀ, ਦਿਲ ਨਹੀਂ ਛੱਡੀਦਾ ਸਰ। ਹਾਂ।
ਕੋਈ ਗੱਲ ਨਹੀਂ, ਬੜਾ ਬੜਾ ਨੁਕਸਾਨ ਹੋ ਜਾਂਦਾ ਬੰਦੇ ਦਾ ਜ਼ਿੰਦਗੀ ਦੇ ਵਿੱਚ।
ਹੂੰ।
ਇਹ ਵੀ ਤੁਸੀਂ ਸਮਝ ਲਓ ਤੁਹਾਡੀ ਜ਼ਿੰਦਗੀ ਦਾ ਇੱਕ ਤਜਰਬਾ ਹੀ ਹੋ ਗਿਆ। ਇਹ ਬਹੁਤ ਵੱਡਾ ਤਜਰਬਾ ਹੋਇਆ ਤੁਹਾਨੂੰ।
ਬਿਲਕੁਲ ਬਿਲਕੁਲ ਸਰ ਜੀ।
ਕਿੰਨੀਆਂ ਚੀਜ਼ਾਂ ਤੁਸੀਂ ਸੋਚੋ ਬਹਿ ਕੇ, ਸਬਕ ਤੁਹਾਨੂੰ ਮਿਲੂਗਾ ਕਿ ਯਾਰ ਇਹ ਇਹ ਮਤਲਬ ਜੇ ਏਦਾਂ ਕਰੀਏ ਤਾਂ ਏਦਾਂ ਹੋ ਜਾਂਦਾ।
ਹੂੰ। ਹਾਂਜੀ।
ਸਮਝੇ ਕਿ ਨਹੀਂ ਗੱਲ? ਇੱਥੇ ਤੇ ਬੇਟਾ ਇਹ- ਇਹਨਾਂ ਤੇ ਹਾਂ।
ਤੁਹਾਡਾ ਬਹੁਤ ਬਹੁਤ ਧੰਨਵਾਦ ਸਰ ਜੀ।
ਹਾਂ, ਹੋਰ ਵੀ ਜਿੰਨੇ ਨੰਬਰ ਲੈਣਾ ਲੈ ਲਓ ਤੁਸੀਂ, ਕੋਈ ਨਹੀਂ। ਉਹਦਾ ਮੇਰਾ ਫੇਸਬੁੱਕ ਤੇ ਵੀ ਹੈਗਾ। ਹਾਂ, ਜਦੋਂ ਵੀ ਤੁਹਾਨੂੰ ਕੋਈ
ਨਹੀਂ, ਕਈ ਵੇਲੇ ਫੋਨ ਹੀ ਵੇਲੇ ਸਰ ਜੀ ਕਰਦੇ, ਚੱਕਦੇ ਨਹੀਂ ਹੈਗੇ।
ਨਹੀਂ ਨਹੀਂ, ਚੱਕਦੇ ਕੋਈ ਨਹੀਂ, ਮੇਰੇ ਕੋਲ ਹੁੰਦਾ ਨੰਬਰ। ਨਹੀਂ ਨਹੀਂ, ਏਦਾਂ ਦੀ ਕੋਈ ਗੱਲ ਨਹੀਂ, ਨਹੀਂ ਨਹੀਂ, ਏਦਾਂ ਦੀ ਕੋਈ ਗੱਲ ਨਹੀਂ।
ਤੇ ਆਹ ਆਪਣੇ ਹੈਂ ਉਹ ਮੇਰੇ ਕੋਲ, ਹਾਂਜੀ।
ਇੱਥੇ WhatsApp ਵੀ ਹੈ। ਮੰਨ ਲਓ ਅਸੀਂ ਕਦੀ ਮੀਟਿੰਗ 'ਚ ਆ, ਇੱਥੇ WhatsApp ਹੈ, ਤੁਸੀਂ WhatsApp ਦੇ ਉੱਤੇ ਮੈਸੇਜ ਲੈ ਲਓ।
ਹਾਂਜੀ। ਅੱਛਾ ਜੀ। ਅੱਗੇ ਮੈਂ ਵਿੱਤਮਨ ਆਪਣਾ ਵਿੱਤਮਨ ਦੇ ਹਰਪਾਲ ਚੀਮਾ ਸਾਹਿਬ ਹੈਗਾ ਨਾ, ਉਹਦੇ ਨਾਲ ਇਹ ਸੀਗਾ ਆਪਣਾ ਪੀਏ, ਉਹ ਅੱਗੇ ਫੋਨ ਚੱਕਦੇ ਨਹੀਂ ਹੁੰਦੇ ਸੀ।
ਹਾਂ, ਰੋਜ਼ ਚੈੱਕ ਕਰਦੇ। ਹਾਂਜੀ ਹਾਂਜੀ। ਹਾਂ ਹਾਂ ਹਾਂ। ਨਹੀਂ ਨਹੀਂ, ਸਾਡਾ ਮੇਰਾ ਤਾਂ ਮਹਿਕਮਾ ਇੰਨਾ ਦਾ ਹੀ ਦਾ, ਮੈਂ ਤਾਂ ਰਾਤ ਵੀ ਸਾਰੀ ਰਾਤ ਲਗਾ ਦਿੰਦਾ। ਹਾਂ, ਮੈਨੂੰ ਤਾਂ ਅੱਧੀ ਅੱਧੀ ਰਾਤ ਫੋਨ ਆਉਂਦੇ ਰਹਿੰਦੇ ਬਾਹਰੋਂ, ਕਿਸੇ ਦਾ ਇੰਗਲੈਂਡ ਚੋਂ, ਕੈਨੇਡਾ ਚੋਂ, ਅਮਰੀਕਾ ਦਾ।
ਅੱਛਾ, ਫਿਰ ਤਾਂ ਬਹੁਤ ਵਧੀਆ।
ਠੀਕ ਹੈ।
ਸਰ ਸੱਦਾ ਜੀ।
ਹਾਂ, ਨਹੀਂ ਦੂਜੇ ਆਉਣੇ ਆ ਸਰ ਜੀ।
ਦੂਜੇ ਨੇ ਆਉਣਾ।